ਹੁਣ ਇੱਕ ਐਸਾ ਮੁੱਦਾ ਜਿਸ ਬਾਰੇ ਚਰਚਾ ਵੀ ਬਹੁਤ ਹੋਈ ਜਿਸ ਤੇ ਬਹਿਸ ਵੀ ਬਹੁਤ ਹੋਈ ਤੇ ਆਰੋਪਾਂ ਦਾ ਸਿਲਸਲਾ ਵੀ ਲੰਮਾ ਚੱਲਿਆ ਗੱਲ ਕਰ ਰਹੇ ਹਾਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦੀ ਇਮਾਰਤ ਦੀ ਉਸਾਰੀ ਦੇ ਲਈ ਕੇਂਦਰੀ ਵਾਤਾਵਰਣ ਮੰਤਰਾਲੇ ਤੋਂ ਮਨਜ਼ੂਰੀ ਮਿਲ ਚੁੱਕੀ ਹੈ ਕੇਂਦਰ ਨੇ 10 ਏਕੜ ਜ਼ਮੀਨ ਤੇ ਉਸਾਰੀ ਲਈ ਮਨਜ਼ੂਰੀ ਦਿੱਤੀ ਹੈ ਰੇਲਵੇ ਸਟੇਸ਼ਨ ਆਈਟੀ ਪਾਰਕ ਵਾਲੀ ਸੜਕ ਦੇ ਨਜ਼ਦੀਕ ਹਰਿਆਣਾ ਦੀ ਵਿਧਾਨ ਸਭਾ ਦੀ ਅਲੱਗ ਤੋਂ ਇਮਾਰਤ ਬਣੇਗੀ ਬਦਲੇ ਦੇ ਵਿੱਚ 12 ਏਕੜ ਜ਼ਮੀਨ ਚੰਡੀਗੜ੍ਹ ਪ੍ਰਸ਼ਾਸਨ ਨੂੰ ਹਰਿਆਣਾ ਦਵੇਗਾ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦੇ ਉੱਤੇ ਆਮ ਆਦਮੀ ਪਾਰਟੀ ਨੇ ਸਵਾਲ ਚੁੱਕੇ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦੇ ਨਾਲ ਚੰਡੀਗੜ੍ਹ ਦੇ ਵਿੱਚ ਨਵੀਂ ਵਿਧਾਨ ਸਭਾ ਬਣੇਗੀ ਹਰਿਆਣਾ ਦੀ ਅਲੱਗ ਤੋਂ ਵਿਧਾਨ ਸਭਾ ਦਾ ਮੁੱਦਾ ਚੁੱਕਿਆ ਜਾ ਰਿਹਾ ਕਿਉਂਕਿ ਫਿਲਹਾਲ ਜੇਕਰ ਮੌਜੂਦਾ ਸਮੇਂ 'ਚ ਦੇਖੀਏ ਤਾਂ ਜੋ ਦੋਵੇਂ ਵਿਧਾਨ ਸਭਾ ਦੀਆਂ ਇਮਾਰਤਾਂ ਨੇ ਉਹ ਇਕੱਠੀ ਹੀ ਹੈ ਤਾਂ ਐਸੇ 'ਚ ਉਸ ਇਮਾਰਤ ਨੂੰ ਵੱਖਰੀ ਇਮਾਰਤ ਦੀ ਮੰਗ ਕੀਤੀ ਜਾ ਰਹੀ ਸੀ ਹਾਲਾਂਕਿ ਜਦ ਨਵੀਂ ਨਵੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 2022 ਦੇ ਵਿੱਚ ਉਸ ਸਮੇਂ ਵੀ ਇਹ ਮੁੱਦਾ ਕਾਫੀ ਜ਼ਿਆਦਾ ਗਰਮਾਇਆ ਸੀ ਉਦੋਂ ਜ਼ਮੀਨ ਨੂੰ ਲੈ ਕੇ ਕਿਹਾ ਗਿਆ ਕਿ ਆ ਜੋ ਚੰਡੀਗੜ੍ਹ ਆ ਉਹ ਪੰਜਾਬ ਦੀ ਜ਼ਮੀਨ ਦੇ ਉੱਤੇ ਬਣਿਆ ਹੋਇਆ ਤਾਂ ਐਸੇ ਚ ਹਰਿਆਣਾ ਨੂੰ ਵੱਖਰੇ ਤੌਰ ਦੇ ਉੱਤੇ ਜਗ੍ਹਾ ਨਹੀਂ ਦਿੱਤੀ ਜਾਣੀ ਚਾਹੀਦੀ ਪਰ ਹੁਣ ਜੋ ਹੈ ਇਸ ਬੰਦੀ ਮਨਜ਼ੂਰੀਆਂ ਜ਼ਰੂਰ ਮਿਲ ਚੁੱਕੀਆਂ ਨੇ ਤੇ ਜਲਦ ਹੀ ਉਸਾਰੀ ਦੇ ਲਈ ਵੀ ਜੋ ਸੋਚ ਰਿਹਾ ਉਹ ਸਾਹਮਣੇ ਆ ਸਕਦੀ ਹੈ ਸੀਨੀਅਰ ਜਰਨਲਿਸਟ ਪ੍ਰਮੋਦ ਸ਼ਰਮਾ ਨਾਲ ਜੁੜ ਚੁੱਕੇ ਨੇ ਪ੍ਰਮੋਦ ਜੀ ਇਸ ਮੁੱਦੇ ਨੂੰ ਹੁਣ ਕਿਵੇਂ ਸਮਝੀਏ ਕੀ ਪਰਮਿਸ਼ਨਸ ਮਿਲ ਚੁੱਕੀਆਂ ਨੇ ਤੇ ਕੀ ਹੁਣ ਕਰੰਟ ਸਟੇਟਸ ਹੈ ਜਿਸ ਦੇ ਨਾਲ ਇਹ ਉਸਾਰੀ ਸ਼ੁਰੂ ਹੋ ਸਕਦੀ ਹੈ देखिए हरियाणा और पंजाब की विधानसभा अभी एक ही परिसर में है और उसमें आधे पंजाब की विधानसभा चलती है और बाकी हिस्से में हरियाणा की विधानसभा चलती है तो इसको लेकर क्योंकि हरियाणा विधानसभा ने एक प्रस्ताव पास किया था कि हमारी विधानसभा की जगह छोटी है और हमें बड़ी दिक्कतें आ रही है क्योंकि सरकार भी वही से चलती है और सचिवालय भी वही है तो उन्होंने कहा कि हमें एक अलग विधानसभा दी जाए और ताकि इसके लिए चंडीगढ़ में जमीन मांगी गई थी तो विधानसभा ने प्रस्ताव पारित करके सरकार को भेजा था तो केंद्र सरकार की चंडीगढ़ जो केंद्र शासित राज्य है तो अभी कुछ क्लियरेंस आनी बाकी थी उन्होंने रेलवे चौक के पास दस एकड़ जमीन मांगी थी बदले में ये तय हुआ था कि जो हरियाणा सरकार है वो बॉर्डर से लगती हुई यानी पंचकला बॉर्डर से जो लग रही जमीन है बारह एकड़ जमीन बदले में चंडीगढ़ प्रशासन को देगा लेकिन इसमें पर्यावरण मंत्रालय से लेकर तमाम के लिए बाकी होती है और चंडीगढ़ प्रशासन की सहमति चाहिए थी और गृह मंत्रालय की सहमति चाहिए थी तो वो सारी क्लियर तो है उसमें तो उस में रोक लग रही थी चंडीगढ़ पंजाब सरकार इसका विरोध कर रही है तो लेकिन अब जो है केंद्र सरकार की ओर से सारी सहमतियाँ और मंजूरी मिल चुकी है तो एक हम ये कहें कि चंडीगढ़ को हरियाणा को चंडीगढ़ में एक नई विधानसभा ने ले ली तो ये बिल्कुल सही शब्द होगा की हरियाणा विधानसभा अब नई उनका विधानसभा का भवन बनेगा और उसके लिए चंडीगढ़ प्रशासन दस एकड़ जमीन उनको रेलवे चौक के पास देगा जिसका की सहमति पहले ही हो चुकी है केंद्र सरकार की जो सहमति थी, थी वो मंजूरी आ चुकी है हालांकि मैं आपको बता दूं कि पंजाब सरकार ने इसको लेकर विरोध किया है नीलगंज में आम आदमी पार्टी की ओर से सरकार की ओर से प्रवक्ता उन्होंने एक बाकायदा मामले का बयान जारी किया और ये कहा है की बीजेपी और केंद्र सरकार जो चंडीगढ़ पर पंजाब का हक है उसको कमजोर करना चाहते हैं क्योंकि तो चंडीगढ़ जो बसाया गया था तो पंजाब के बिंदा पिंडों को और उनके गांव है उनकी जमीनों को यहाँ पर बसाया गया था तो इसलिए पंजाब का हक मिलता है तो अगर वो बारह एकड़ जमीन हरियाणा दे रहा है तो वो आखिरकार वो पंचकुलाम में अपनी विधानसभा क्यों तो नहीं बना रहा है तो ये पंजाब आम आदमी पार्टी की ओर से ये बात रखी गई है

ਜੀ ਗਰਕਸਾ ਪਤਾ ਤਾਂ ਲੱਗੀ ਗਿਆ ਹੋਣਾ ਕਿ ਆ ਹਰਿਆਣਾ ਦੀ ਵਿਧਾਨ ਸਭਾ ਦੇ ਲਈ ਕੇਂਦਰੀ ਵਾਤਾਵਰਨ ਮੰਤਰਾਲੇ ਮੰਜ਼ੂਰੀ ਮਿਲ ਚੁੱਕੀ ਹੈ ਕਿਵੇਂ ਦੇਖਦੇ ਹੋ ਇਸ ਨੂੰ ਦੇਖੋ ਇਹ ਕੇਂਦਰ ਦੀ ਜਿਹੜੀ ਭਾਜਪੀ ਜਿਹੜੀ ਸਰਕਾਰ ਹੈਗੀ ਹੈ ਇਹ ਆਪਦੀ ਸਿਆਸਤ ਤੋਂ ਬਾਜ਼ ਆਉਂਦੀ ਨਹੀਂ ਹੈ ਹੁਣ ਤੁਸੀਂ ਦੇਖੋ ਵੀ ਜੇ ਜਿੱਥੋਂ ਤੱਕ ਮੈਨੂੰ ਇਸ ਇਸ਼ੂ ਦਾ ਪਤਾ ਆ ਕਿ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵਿਧਾਨ ਸਭਾ ਬਣਾਉਣ ਵਾਸਤੇ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਔਰ ਬਦਲੇ ਦੇ ਵਿੱਚ ਹਰਿਆਣਾ ਸਰਕਾਰ ਪੰਚਕੁਲਾ ਦੇ ਵਿੱਚ 12 ਏਕੜ ਦੀ ਜ਼ਮੀਨ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਵੇਗਾ ਫਿਰ ਇਹ ਚੀਜ਼ ਦੀ ਕੀ ਜਰੂਰ ਸੀ ਜਦੋਂ ਤੁਸੀਂ ਨਵੀਂ ਵਿਧਾਨ ਸਭਾ ਬਣਾਉਣੀ ਹੈ ਜਿਹੜੀ 12 ਏਕੜ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਣੀ ਹੈ ਹਰਿਆਣਾ ਆਪਣੀ ਵਿਧਾਨ ਸਭਾ ਉੱਥੇ ਕਿਉਂ ਨਹੀਂ ਬਣਾ ਲੈਂਦਾ ਕਿਉਂਕਿ ਜਿਹੜਾ ਚੰਡੀਗੜ੍ਹ ਹੈ ਸੁਭਾਵਿਕ ਤੌਰ ਤੇ ਬੁਨਿਆਦੀ ਤੌਰ ਤੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਇਮੋਸ਼ਨਲ ਤੌਰ ਤੇ ਇਹ ਪੰਜਾਬ ਦਾ ਹਿੱਸਾ ਆ 1966 ਦਾ ਜਿਹੜਾ ਰੀਨ ਆਰਗੇਨਾਈਜੇਸ਼ਨ ਐਕਟ ਹੈ ਜਦੋਂ ਉਸ ਟਾਈਮ ਤੇ ਬਣਿਆ ਵੀ ਸੀ ਉਦੋਂ ਵੀ ਇਹ ਕਿਹਾ ਗਿਆ ਸੀ ਕਿ ਇਹ ਟੈਂਪਰੇਰੀ ਅਰੇਂਜਮੈਂਟ ਹੈ ਬਾਅਦ ਦੇ ਵਿੱਚ ਜਿਹੜਾ ਹੈ ਹਰਿਆਣਾ ਹੈਗੋ ਆਪਣੀ ਵੱਖਰੀ ਰਾਜ ਰਾਜस्तानी ਤੇ ਵੱਖਰੀ ਸਾਰਾ ਕੁਝ ਉਹ ਬਣਾਏਗਾ ਔਰ ਬਾਕੀ ਸੂਬੇ ਵੀ ਹੁੰਦਾ ਹੀ ਹੈ ਇਹ ਤੇ ਹੈ ਨਹੀਂ ਕਿ ਇਕੱਲੇ ਪੰਜਾਬ ਤੇ ਹਰਿਆਣਾ ਵੱਖ ਹੋਏ ਸੀ ਬਹੁਤ ਸਾਰੇ ਸੂਬੇ ਬਣੇ ਉੱਥੇ ਬਾਅਦ ਦੇ ਵਿੱਚ ਆਪਣੀ ਰਾਜਧਾਨੀ ਆਪਣੀ ਵਿਧਾਨ ਸਭਾ ਉਹਨਾਂ ਦੀ ਬਣੀ ਪਤ ਨਹੀਂ ਹੁਣ ਜਿਹੜਾ ਹੈਗਾ ਕੇਂਦਰ ਸਰਕਾਰ ਕਿਉਂ ਪੰਜਾਬ ਦੇ ਨਾਲ ਇੰਨੀ ਖਾਰਖਾਨੀ ਔਰ ਪੰਜਾਬ ਦਾ ਜਿਹੜਾ ਹੱਕ ਹੈ ਚੰਡੀਗੜ੍ਹ ਕੋ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ ਉਹ ਹੱਕ ਸਾਡ ਮੈਂ ਮੈਂ ਤੁਹਾਨੂੰ ਇੱਥੇ ਰੋਕਣਾ ਚਾਹਾਂਗਾ ਸੜਨਾਲ ਹਰਜੀਤ ਗਰੇਵਾਲ ਵੀ ਜੁੜ ਚੁੱਕੇ ਨੇ ਉਹਨਾਂ ਤੋਂ ਇਸ ਦਾ ਜਵਾਬ ਲੈ ਲੈਣੇ ਆ ਗਰੇਵਾਲ ਸਾਹਿਬ ਇਹ ਸਵਾਲ ਪੁੱਛ ਰਹੇ ਨੇ ਨੀਲ ਗਰਗ ਜੀ ਕੀ ਆਖਰਕਾਰ ਅਲੱਗ ਤੋਂ ਕਿਉਂ ਵਿਧਾਨ ਸਭਾ ਨਹੀਂ ਬਣਾਈ ਜਾਂਦੀ ਹਰਿਆਣਾ ਦੀ ਕਿਉਂਕਿ ਪਹਿਲਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਰਿਹਾ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਹਰਿਆਣਾ ਦੇ ਲਈ ਟੈਂਪਰੇਰੀ ਅਰੇਂਜਮੈਂਟ ਕੀਤਾ ਗਿਆ ਸੀ ਹੁਣ ਇਹ ਵਿਧਾਨ ਸਭਾ ਜੋ ਬਣਾਉਣ ਦੇਖੋ ਤੇ ਮੇਰਾ ਖਿਆਲ ਆ ਉਸ ਦੇ ਨਾਲ ਹੀ ਨਾ ਜਿੱਥੇ ਜ਼ਮੀਨ ਦਿੱਤੀ ਆ ਹਮ ਹਰਿਆਣਾ ਸ਼ੁਰੂ ਹੋ ਜਾਂਦਾ ਪੰਚਕੂਲਾ ਦਾ ਇਲਾਕਾ ਹਮ ਆਈਟੀ پارک ਦੇ ਨਾਲ ਹੀ ਬਿਲਕੁਲ ਇਹ ਕਿਹੜੀ ਜਗ੍ਹਾ ਦਿੱਤੀ ਗਈ ਆ ਕਿਉਂ ਇਹ ਡਿਸਪਿਊਟ ਖੜਾ ਕਰ ਲਿਆ ਇਹ ਬਿਲਕੁਲ ਹੋਰ 10 ਮੀਟਰ ਜਾਂ 20 ਮੀਟਰ ਅੱਗੇ ਚਲੇ ਜਾਂਦੇ ਤਾਂ ਹਰਿਆਣਾ ਚ ਵੀ ਹੋ ਜਾਣੀ ਸੀ ਹੁਣ ਉੱਥੇ ਜਗ੍ਹਾ ਤਾਂ ਹੀ ਵੀ ਆ ਰੈਣਾ ਦੀ ਹਮ ਤੇ ਕਈ ਦਫ਼ਤਰ ਵੀ ਉੱਥੇ ਬਣੇ ਨੇ ਕਈ ਕੁਝ ਬਣਿਆ ਮੈਂ ਇਹ ਸਮਝਦਾ ਵੀ ਇਹ ਡਿਸਪਿਊਟ ਨਹੀਂ ਪੋਣਾ ਚਾਹੀਦਾ ਸੀ ਔਰ ਬਦਨਸ਼ਵਾਤਾ ਹਰਿਆਣਾ ਦੀ ਬਣਨੀ ਚਾਹੀਦੀ ਹੈ ਠੀਕ ਹੈ ਜ਼ਰੂਰ ਤਾਂ ਉਹਨਾਂ ਦੀ ਪਰ ਉਹ ਪੰਜਾਬ ਦੇ ਜਿਹੜਾ ਹੱਕ ਆ ਚੰਡੀਗੜ੍ਹ ਤੇ ਉੱਥੇ ਨਾ ਬਣ ਕੇ ਅਗਰ ਉਸ ਦੇ 10 ਮੀਟਰ 20 ਮੀਟਰ ਅੱਗੇ ਜਾ ਕੇ ਬਣਾ ਦਿੰਦੇ ਤਾਂ ਉਹ ਕੋਈ ਗੱਲ ਸੀ ਉਹਨਾਂ ਕੋਈ ਫਰਕ ਨਹੀਂ ਪੈਂਦਾ ਬਹੁਤ ਜ਼ਿਆਦਾ ਔਰ ਇਹ ਕਿਉਂ ਇਦਾਂ ਕਰ ਰਹੇ ਆ ਮੈਨੂੰ ਨਹੀਂ ਸਮਝ ਆਉਂਦੀ ਇਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਦੇਖ ਲੈਣਾ ਚਾਹੀਦਾ ਸੀ ਔਰ ਹਰਿਆਣਾ ਨੂੰ ਵੀ ਖੁਦ ਸੋਚ ਲੈਣਾ ਚਾਹੀਦਾ ਕਿਉਂਕਿ ਆਪੋਸਿਟੀ ਕੋਈ ਇੱਕ ਦੂਜੇ ਦੇ ਦੁਸ਼ਮਣ ਥੋੜਾ ਇੱਕੋ ਹੀ ਦੇਸ਼ ਦੇ ਰਹਿਣ ਵਾਲੇ ਆ ਤੇ ਪਸ਼ਕੂਲੇ ਤੇ ਉਹਦੇ 'ਚ ਕੋਈ ਫਰਕ ਹੀ ਨਹੀਂ ਆਈ ਤੀ ਬਾਰਕ ਤੁਸੀਂ ਜਾ ਕੇ ਦੇਖਿਆ ਵੀ ਹੁਣ ਤੇ ਮੈਂ ਇਹ ਸਮਝਦਾ ਕਿ ਇਹ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਕੀਤੀਆਂ ਜਾਂਦੀਆਂ ਔਰ ਕਿਉਂ ਇਹੋ ਜਿਹੇ ਲੋਕਾਂ ਨੂੰ ਵੀ ਮੌਕਾ ਦਿੱਤਾ ਜਾਂਦਾ ਜਿਹੜੇ ਆਪਸੀ ਵਖਰੇਵੇਂ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਵੀ ਮੌਕਾ ਮਿਲਦਾ ਐਸੇ ਅੰਸ਼ਰਾਂ ਨੂੰ ਔਰ ਪੰਜਾਬ ਚ ਅੱਜ ਬਹੁਤ ਐਕਟਿਵ ਨੇ ਲੋਗ ਇਸ ਤਰ੍ਹਾਂ ਕਰਨ ਲਈ ਕਿ ਵੀ ਇਹ ਇਹ ਫੈਡਰਲ ਸਿਸਟਮ ਆ ਜੀ ਇਹ ਸਿਸਟਮ ਆ ਜੀ ਉਹ ਕਰਦੇ ਆ ਉਹ ਤਾਂ ਕਰਦੇ ਆ ਇਹ ਕਿਸੇ ਦਿਨ ਇਸ ਨੇ ਛੋਟੀ ਜੀ ਗੱਲ ਨਹੀਂ ਬਹੁਤ ਅੱਗੇ ਵੱਧ ਜਾਣਾ ਹੁੰਦਾ ਤੇ ਇਹ ਪੰਜਾਬ ਨੇ ਬਹੁਤ ਸੰਤਾਪ ਭੁਗਤਿਆ ਉਸ ਪਾਸੇ ਨੂੰ ਅਸੀਂ ਨਾ ਜਾਈਏ ਤੇ ਇਹ ਸਾਰਾ ਕੁਝ ਠੀਕ ਰੱਖੀਏ ਇਹਦੇ ਚ ਸਰਕਾਰਾਂ ਵੀ ਸਹਿਯੋਗ ਦੇਣ ਇਹਦੇ ਚ ਚੰਡੀਗੜ੍ਹ ਪ੍ਰਸ਼ਾਸਨ ਵੀ ਸਹਿਯੋਗ ਦੇਵੇ ਤੇ ਹਰਿਆਣਾ ਵਾਲੇ ਵੀ ਜਿਹੜੇ ਆ ਕੁਝ ਥੋੜਾ ਉਸ ਤੇ ਸੋਚ ਵਿਚਾਰ ਰੱਖਣ ਤੇ ਦਸ ਸੇਕੜ ਜਗ੍ਹਾ ਉਹਨਾਂ ਨੂੰ ਦਿੱਤੀ ਹੈ ਜੋ ਪਤਾ ਲੱਗਿਆ ਔਰ ਉਹ ਮੈਂ ਦੇਖਿਆ ਕਿ ਬਿਲਕੁਲ ਨਾਲ ਆ ਮੈਂ ਉਹ ਉਹਦੀ ਵੀ ਸੋਚ ਰਿਹਾ ਠੀਕ ਹੈ ਅੱਛਾ ਗਰੇਵਾਲ ਸਾਹਿਬ ਮੈਂ ਇੱਕ ਸਵਾਲ ਆ ਨੀਲ ਗਰਗ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਵੱਲੋਂ ਬੀਜੇਪੀ ਤੇ ਕਿਹਾ ਗਿਆ ਕਿ ਇਹ ਇੱਕ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਜੋ ਪਰਮਿਸ਼ਨਸ ਰਿ ਉਹ ਵੀ ਕੇਂਦਰ ਦੇ ਵੱਲੋਂ ਦਿੱਤੀਆਂ ਗਿਆ ਨੇ ਹੁਣ ਜੋ ਵਾਤਾਵਰਨ ਸੰਬੰਧੀ ਪਰਮਿਸ਼ਨਾਂ ਉਹ ਵੀ ਕੇਂਦਰੀ ਮੰਤਰਾਲਾ ਉਸ ਦੇ ਵੱਲੋਂ ਦਿੱਤੀ ਗਈ ਹੈ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੋ ਬੀਜੇਪੀ ਤੇ ਇਲਜ਼ਾਮ ਲੱਗਦੇ ਨੇ ਤਕੋ ਪਰਮਿਸ਼ਨਾਂ ਦਾ ਜਦੋਂ ਅਪਲਾਈ ਕਰੋਗੇ ਜਦੋਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਜਾਏਗਾ ਕਿ ਵੀ ਅਲਾਉ ਕਰਤਾ ਤੇ ਉਹ ਪਰਮਿਸ਼ਨਾਂ ਦਾ ਕਨਸਰਨ ਡਿਪਾਰਟਮੈਂਟਸ ਨੇ ਦੇਣੀਆਂ ਹੁੰਦੀਆਂ ਪਰਿਆਵਰਣ ਵਾਲਿਆਂ ਨੇ ਇਹ ਚੀਜ਼ ਦੀ ਦੇਣੀ ਐ ਕਿ ਕੋਈ ਦਰਖਤ ਨਹੀਂ ਕੱਟੇ ਜਾ ਰਹੇ ਔਰ ਕੋਈ ਇੱਥੇ ਪ੍ਰਦੂਸ਼ਣ ਨਹੀਂ ਹੋਏਗਾ ਇਹ ਹੀ ਚੀਜ਼ਾਂ ਉਹ ਦੇਖਦੇ ਐ ਔਰ ਉਹਦੇ ਚ ਰੋਕਣ ਚ ਕੀ ਕਰਦੇ ਤੇ ਮੈਂ ਸਮਝਦਾ ਇਹ ਡਿਪਾਰਟਮੈਂਟ ਟੂ ਡਿਪਾਰਟਮੈਂਟ ਕੰਮ ਨਹੀਂ ਇਹਨਾਂ ਦਾ ਕੋਈ ਸਰਕਾਰਾਂ ਦੀ ਇਨਵੋਲਵਮੈਂਟ ਕਰੀਏ ਉਹ ਅੱਛੀ ਗੱਲ ਨਹੀਂ ਪਰ ਇਹਦੇ ਵਿੱਚ ਜੇ ਇਹਨਾਂ ਤੋਂ ਸੂਝ-ਬੂਝ ਤੋਂ ਕੰਮ ਲਿਆ ਜਾਂਦਾ ਤਾਂ ਉਹ ਬੜੀ ਅੱਛੀ ਗੱਲ ਸੀ ਮੈਂ ਤਾਂ ਏਹੀ ਕੀ ਸੁਝਾਅ ਦੇ ਰਿਹਾ ਜੀ ਠੀਕ ਹੈ ਆ ਗਰਵਲ ਸਾਹਿਬ ਇਸ ਤੇ ਜਵਾਬ ਨੀਲ ਗਰਕੇ ਸਾਹਿਬ ਤੋਂ ਵੀ ਲੈ ਲੈਣੇ ਆ ਗਰਗ ਜੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਉੱਤੇ ਕਿ ਇਹ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਤਾਂ ਫੈਸਲੇ ਲਏ ਜਾ ਰਹੇ ਨੇ ਹਰਜੀਤ ਗਰਵਲ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਲੁਕੇ ਆ ਗਿਆ ਦੇਖੋ ਮੈਂ ਗਰਵਲ ਸਾਹਿਬ ਨੂੰ ਸੁਣ ਰਿਹਾ ਸੀ ਬੜੇ ਸੀਨੀਅਰ ਨੇਤਾ ਨੇ ਭਾਜੀਪੀ ਦੇ ਮੇਰੇ ਪਰਮ ਮਿੱਤਰ ਵੀ ਦੇ ਔਰ ਜਿਹੜਾ ਇਹਨਾਂ ਨੇ ਸਟੈਂਡ ਇੱਥੇ ਲਿਆ ਹੈ ਜੇਕਰ ਇਹ ਆਫੀਸ਼ੀਅਲ ਸਟੈਂਡ ਪੰਜਾਬ ਬੀਜੇਪੀ ਦਾ ਹੈ ਤਾਂ ਤਾਂ ਬਹੁਤ ਹੀ ਐਪਰੀਸ਼ੀਏਬਲ ਗੱਲਾਂ ਇਹਨਾਂ ਨੇ ਕੀਤੀਆਂ ਨੇ ਬਿਲਕੁਲ ਇਹ ਚੀਜ਼ ਹੈਗੀ ਹੈ ਕਿ ਜਿਹੜਾ ਹੈ ਨੈਚੁਰਲੀ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਜਿਸ ਤਰੀਕੇ ਨਾਲ ਸੁਣਨ ਦੇ ਵਿੱਚ ਆ ਰਿਹਾ ਹੈ ਕਿ 12 ਏਕੜ ਜਿਹੜੀ ਜ਼ਮੀਨ ਹੈ ਉਹ ਹਰਿਆਣਾ ਜਿਹੜਾ ਪੰਚਕੁਲਾ ਦੇ ਵਿੱਚ ਉਹ ਬਦਲੇ ਦੇ ਵਿੱਚ ਹਰ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਗਾ ਔਰ ਚੰਡੀਗੜ੍ਹ ਪ੍ਰਸ਼ਾਸਨ ਨੇ 10 ਏਕੜ ਜ਼ਮੀਨ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਆਪਣੀ ਯਾਨੀ ਕਿ ਵਿਧਾਨ ਸਭਾ ਬਣਾਉਣ ਦੀ ਕੀਤੀ ਹੈਗੀ ਹੈ ਨੈਚੁਰਲੀ ਬਖੇੜਾ ਖੰਡ ਲੋੜੀ ਹੈ ਨਹੀਂ ਜਦੋਂ ਜੇ ਅਸੀਂ ਟਰਾਈ ਸਿਟੀ ਦੀ ਗੱਲ ਕਰੀਏ ਪੰਚਕੁਲਾ ਹੋਵੇ ਚੰਡੀਗੜ੍ਹ ਹੋਵੇ ਜੀਰਕਪੁਰ ਜੀਰਕਪੁਰ ਹੋਵੇ ਠੀਕ ਹੈ ਕਿ ਨਹੀਂ ਉਹ ਸਾਰੇ ਆਲਮੋਸਟ ਬਰਾਬਰ ਹੈਗੇ ਆ ਇਹ ਜਾਣ ਬੁੱਝ ਕੇ ਇੱਕ ਸਿਆਸੀ ਸਿਆਸੀ ਜਾਨੀ ਕਿ ਬਖੇੜਾ ਖੜਾ ਕੀਤਾ ਜਾ ਰਿਹਾ ਹੈਗਾ ਇਹ ਡਿਪਾਰਟਮੈਂਟਾਂ ਦਾ ਕੰਮ ਨਹੀਂ ਹੁੰਦਾ ਰਾਜਨੀਤਿਕ ਪੱਧਰ ਦੇ ਉੱਤੇ ਫੈਸਲੇ ਲਏ ਗਏ ਹੁੰਦੇ ਆ ਮੈਂ ਇਹ ਗੱਲ ਦੇ ਨਾਲ ਜਾਨੀ ਕਿ ਗਰੇਵਾਲ ਸਾਹਿਬ ਨਾਲ ਸਹਿਮਤ ਨਹੀਂ ਹੈਗਾ ਕਿ ਇਹ ਪ੍ਰਸ਼ਾਸਕ ਨੇ ਅਪਰੂਵਲਾਂ ਦੇ ਦਿੱਤੀਆਂ ਠੀਕ ਹੈ ਕਿ ਨਹੀਂ ਇਹ ਅਪਰੂਵਲਾਂ ਨੇਚਰਲੀ ਹੈ ਰਾਜਨੀਤਿਕ ਪੱਧਰ ਦੇ ਉੱਤੇ ਫੈਸਲਾ ਜਿਹੜੇ ਲਏ ਉਹਨੂੰ ਪ੍ਰਸ਼ਾਸਨ ਦੇ ਥਰੂ ਦਾਗੂ ਕੀਤਾ ਗਿਆ ਜਿਹੜਾ ਨਾ ਕਿ ਪੰਜਾਬ ਦੇ ਭਲੇ ਵਾਸਤੇ ਹੈਗਾ ਨਾ ਇਹੇ ਚੰਡੀਗੜ੍ਹ ਦੇ ਭਲੇ ਵਾਸਤੇ ਹੈਗਾ ਔਰ ਨਾ ਹੀ ਹਰਿਆਣੇ ਦੇ ਪਰਿਵਾਰ ਤੇ ਹੈਗਾ ਜਿਦਾਂ ਹੁਣ ਗਰੇਵਾਲ ਸਾਹਿਬ ਨੇ ਵੀ ਆਖਿਆ ਕਿ 10 ਕਦਮ ਅੱਗੇ ਵਣ ਜੰਦੀ ਵਿਧਾਨ ਸਭਾ ਉਹਦੇ ਨਾਲ ਕੀ ਫਰਕ ਪੈਦਾ ਲਿਆ ਹੈਗਾ ਸੀ ਲੇਕਿਨ ਚੂਕੇ ਕਿ ਜਿਹੜਾ ਹੈਗਾ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਹੈ ਬੁਨਿਆਦੀ ਤੌਰ ਤੇ ਪੰਜਾਬ ਦਾ ਚੰਡੀਗੜ੍ਹ ਹੈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਚੰਡੀਗੜ੍ਹ ਹੈਗਾ ਔਰ ਜਦੋਂ ਪੰਜਾਬ ਤੇ ਹਰਿਆਣਾ ਨੂੰ ਵੱਖ ਰਿਆ ਕੀਤਾ ਗਿਆ ਸੀ ਉਦੋਂ ਇਹ ਗੱਲ ਮੁੱਖ ਮੋٹے ਤੌਰ ਤੇ ਕਹੀ ਵੀ ਗਈ ਸੀ ਜਿਹੜੀ ਕਿ ਦੂਜੇ ਸੂਬਿਆਂ ਮਿਲਦਾ ਜਿਹੜੇ ਸੂਬੇ ਵੱਖਰੇ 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 ਟਾਈਮ ਤੇ ਵੱਖ ਹੋਏ ਐ ਉਹ ਟੈਂਪਰੇਰੀ ਫੇਸਿਸ ਦੇ ਤੇ ਰਾਜਧਾਨੀ ਵਿਧਾਨ ਸਭਾ ਇਕੱਠੀਆਂ ਰਹੀਆਂ ਨੇ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਨਵੇਂ ਸੂਬੇ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਤੇ ਉਹੋ ਚੀਜ਼ ਪੰਜਾਬ ਦੇ ਵਿੱਚ ਕਿਉਂ ਨਹੀਂ ਇਸ ਕਰਕੇ ਐਕਚੁਅਲੀ ਸਵਾਲ ਉੱਠਦੇ ਐ ਇਹ ਰਾਜਨੀਤਿਕ ਕਾਰਨਾ ਕਰਕੇ ਜਿਹੜਾ ਹੈਗਾ ਪੰਜਾਬ ਨੂੰ ਪਿੱਛੇ ਧੱਕਣ ਵਾਸਤੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਵਾਸਤੇ ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਇਹਦਾ ਵਿਰੋਧ ਹਰ ਪੰਜਾਬੀ ਵੱਲੋਂ ਹੋਣਾ ਚਾਹੀਦਾ ਇੱਥੇ ਪਾਕੀ ਜੀ ਵੀ ਇੱਕ ਵਾਰ ਜਵਾਬ ਲੈ ਲੈਣਿਆ ਗਰੀਵਾਲ ਸਾਹਿਬ ਤੁਸੀਂ ਇਹ ਮੰਨਦੇ ਹੋ ਕਿ ਜੋ ਇੰਡਾਇਰੈਕਟ ਇੱਕ ਫੈਸਲਾ ਲਾਗੂ ਕਰਵਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਭਾਵੇਂ ਪ੍ਰਸ਼ਾਸਨਿਕ ਤੌਰ ਤੇ ਫੈਸਲਾ ਹੋਇਆ ਪਰ ਇਸ ਦੇ ਪਿੱਛੇ ਜੋ ਪ੍ਰੈਸ਼ਰ ਹੈ ਉਹ ਜ਼ਰੂਰ ਕਿਸ ਤਰ੍ਹਾਂ ਕਿਤੇ ਜੋ ਕੇਦਰੀ ਜੋ ਇਵਾਰਤ ਕੇਦਰੀ ਕਹਿ ਸਕਦੇ ਆ ਏਜੰਸੀਆ ਉਹਦਾ ਹੈ ਕਿਸ ਤਰ੍ਹਾਂ ਕਿਤੇ ਬੰਦਦੇ ਉਹ ਇਹ ਦੇਖੋ ਏਜੰਸੀਆਂ ਦਾ ਤਾਂ ਕੁਝ ਨਹੀਂ ਹੁੰਦਾ ਇਹਦੇ ਵਿੱਚ ਇਹ ਤਾਂ ਇੱਕ ਸੁਧਾਰਨ ਫੈਸਲਾ ਹੈਗਾ ਤੇ ਬਾਕੀ ਪੰਜਾਬ ਦੇ ਲਈ ਬਹੁਤ ਅਹਿਮ ਹੈ ਕਿਉਂਕਿ ਚੰਡੀਗੜ੍ਹ ਤੇ ਪੰਜਾਬ ਆਪਣਾ ਹੱਕ ਸਮਝਦਾ ਔਰ ਪੰਜਾਬ ਭਾਜਾ ਅਗਰਿਵਾਲ ਸਾਹਿਬ ਮੈਨੂੰ ਮਾਫ ਕਰਨਾ ਮੈਂ ਤੁਹਾਨੂੰ ਰੋਕਣਾ ਚਾਹਾਂਗਾ ਸਾਡੇ ਨਾਲ ਸਾਬਕਾ ਹਰਿਆਣਾ ਵਿਧਾਨ ਸਭਾ ਸਪੀਕਰ ਗਿਆਨ ਚੰਦ ਗੁਪਤਾ ਜੁੜ ਚੁੱਕੇ ਨੇ ਉਹਨਾਂ ਦੇ ਵੱਲੋਂ ਹੀ ਮਤਾਂ ਲਿਆਂਦਾ ਗਿਆ ਸੀ ਪਹਿਲਾਂ ਤਾਂ ਗਿਆਨ ਚੰਦ ਗੁਪਤਾ ਜੀ ਤੁਹਾਡਾ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ ਥੈਂਕ ਯੂ ਜੀ ਥੈਂਕ ਯੂ ਵੈਰੀ ਮਚ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਇਹ ਜਾਨਣਾ ਚਾਹਾਂਗੇ ਕਿ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ ਤਾਂ ਇੱਕ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਜੇਕਰ ਕੁਝ ਹੀ ਕਦਮਾਂ ਦੀ ਦੂਰੀ ਦੇ ਉੱਤੇ ਹਰਿਆਣਾ ਦੀ ਜੋ ਆਜ਼ਮੀਨ ਹੈ ਪੰਚਕੁਲਾ ਦੀ ਜੇ ਉਹ ਜ਼ਮੀਨ ਦਿੱਤੀ ਜਾ ਰਹੀ ਹੈ ਤਾਂ ਉੱਥੇ ਹੀ ਵਿਧਾਨ ਸਭਾ ਕਿਉਂ ਨਹੀਂ ਬਣਾਈ ਗਈ ਚੰਡੀਗੜ੍ਹ ਦੇ ਵਿੱਚ ਕਿਉਂ ਬਣਾਈ ਜਾ ਰਹੀ ਹੈ ਇਸ ਬਾਬਤ ਮੈਂ ਤੁਹਾਡੇ ਤੋਂ ਜਾਨਣਾ ਚਾਹਾਂਗਾ ਦੇਖਿਏ ਚੰਡੀਗੜ੍ਹ ਜਿਹੜੀ ਹੈਗੀ ਉਹ ਹਰਿਆਣਾ ਦੀ ਰਾਜਧਾਨੀ ਹੈ ਹੂੰ ਜਿਹੜੀ ਵਿਧਾਨ ਸਭਾ ਬਣਦੀ ਹੈ ਹਮੇਸ਼ਾ ਹੁੰਦੀ ਹੈ ਰਾਜਧਾਨੀ ਦੇ ਵਿੱਚ ਹੁੰਦੀ ਹੈ ਜੀ ਹੈ ਔਰ ਇਸ ਕਰਕੇ ਰਾਜਧਾਨੀ ਦੇ ਵਿੱਚ ਹੀ ਵਿਧਾਨ ਸਭਾ ਹਰਿਆਣਾ ਦਾ ਭਵਨ ਬਣੇ ਉਹ ਅੱਜ ਦੀ ਜ਼ਰੂਰਤ ਹੈ ਜਿਵੇਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਦੱਸਿਆ ਕਿ ਅੱਜ ਜਿਹੜੀ ਹਰਿਆਣਾ ਵਿਧਾਨ ਸਭਾ ਦੀ ਸਿਚੁਏਸ਼ਨ ਹੈ ਅੱਜ ਆਪ ਪੋਜੀਸ਼ਨ ਹੈ 90 ਵਿਧਾਇਕਾਂ ਦੇ ਬੈਠਣ ਦੀ ਥਾਂ ਬੜੀ ਮੁਸ਼ਕਲ ਦੇ ਨਾਲ ਹੈ 2026 ਦੇ ਵਿੱਚ ਡਿਲੀਮੀਟੇਸ਼ਨ ਹੋਣੀ ਹੈ ਉਹ ਡਿਲੀਮੀਟੇਸ਼ਨ ਦੇ ਵਿੱਚ ਜਿੱਥੇ ਤੱਕ ਦੱਸਿਆ ਜਾ ਰਿਹਾ ਹੈ ਕਿ ਇੱਥੇ 126 ਸੀਟਾਂ ਹੋ ਜਾਣਗੀਆਂ ਔਰ ਘੱਟ ਤੋਂ ਘੱਟ 117 116 ਹੋਣਗੀਆਂ ਤੇ ਉਹ ਜਿਹੜੇ 26 ਲੋਕ ਵਧਣਗੇ ਜਾਂ ਜੋ 35 ਲੋਕ ਵਧਣਗੇ ਉਹਨਾਂ ਦੇ ਬੈਠਣ ਵਾਸਤੇ ਅੱਜ ਨਹੀਂ ਸੋਚਾਂਗੇ ਤੇ ਕਦੋਂ ਸੋਚਾਂਗੇ ਅੱਜ ਜਿਹੜੀ ਵਿਧਾਨ ਸਭਾ ਹਰਿਆਣਾ ਦੀ ਪੋਜੀਸ਼ਨ ਹੈ ਸਭ ਤੋਂ ਘਟਿਆ ਮੈਂ ਕਾਂਗਾ ਵੈਸੇ ਤਾਂ ਸਾਡੀ ਵਿਧਾਨ ਸਭਾ ਅਸੀਂ ਵਿਧਾਨ ਸਭਾ ਨੂੰ ਅੱਛੇ ਕਹਿੰਗੇ ਲੇਕਿਨ ਜਿਹੜੇ ਉੱਥੇ ਇਨਫਰਾਸਟ੍ਰਕਚਰ ਹੈ ਉਹ ਬਹੁਤ ਨੀਵਾਂ ਸਟੇਰ ਦਾ ਕਿਹਾ ਕਿ ਮੰਤਰੀ ਦੇ ਵਾਸਤੇ ਬੈਠਣ ਵਾਸਤੇ ਕਮਰਾ ਨਹੀਂ ਸੈਸ਼ਨ ਚੱਲਦਾ ਹੈ ਸੈਸ਼ਨ ਦੇ ਵਿੱਚ ਬਹੁਤ ਸਾਰੇ ਕੰਮ ਸਰਕਾਰ ਦੇ ਹੁੰਦੇ ਆ ਮੰਤਰੀ ਆਪਣੇ ਕਮਰੇ 'ਚ ਬੈਠ ਕੇ ਉਹਦਾ ਸਟਾਫ ਬੈਠਦਾ ਉੱਥੇ ਕਮਰੇ ਦੇ ਵਿੱਚ ਮੰਤਰੀ ਬੈਠਦੇ ਆ ਅੱਜ ਕਿਸੇ ਇੱਕ ਮੰਤਰੀ ਵਾਸਤੇ ਵੀ ਅੱਜ ਹਰਿਆਣਾ ਵਿਧਾਨ ਸਭਾ ਦੇ ਬੈਠਣ ਦੀ ਜਗ੍ਹਾ ਨਹੀਂ 2000 ਜਿਹੜਾ 1966 ਦੇ ਵਿੱਚ ਜਦੋਂ ਇਹ ਆਪਣਾ ਪਾਰਟੀਸ਼ਨ ਹੋਈ ਸੀ ਪੰਜਾਬ ਹਰਿਆਣਾ ਬਣਿਆ ਸੀ ਉਸ ਵੇਲੇ ਕੇਵਲ ਜਿਹੜੇ ਪ੍ਰਿੰਟਿੰਗ ਮੀਡੀਆ ਸੀਗਾ ਪ੍ਰਿੰਟ ਮੀਡੀਆ ਸੀ ਪੱਤਰਕਾਰ ਸੀ ਲਿਮਟਿਡ ਉਸ ਦੇ ਵਿੱਚ ਸੀ ਹੁਣ ਅੱਜ ਪ੍ਰਿੰਟ ਮੀਡੀਆ ਦੇ ਨਾਲ ਇਲੈਕਟ੍ਰੋਨਿਕ ਮੀਡੀਆ ਆ ਗਿਆ ਸੋਸ਼ਲ ਮੀਡੀਆ ਆ ਗਿਆ ਇਹ ਬਹੁਤ ਸਾਰੇ ਨਵੇਂ মিডিਆ ਦੇ ਆयाम ਆ ਚੁੱਕੇ ਨੇ ਅੱਜ ਸਾਡੇ ਕੋਲ ਸਿਰਫ 32 ਜਾਂ 34 ਸੀਟਾਂ ਬੈਠਣ ਵਾਸਤੇ ਹੈ ਰਜਿਸਟਰਡ ਸਾਡੇ ਕੋਲ 154 ਜਾਂ 156 ਜਿਹੜੇ ਹੈਗੇ ਆ ਜਿਹੜੇ ਮਤਲਬ ਬਹੁਤ ਅੱਛੇ بڑے ਪੱਤਰਕਾਰ ਜਾਂ ਚੈਨਲ ਵਗੈਰਾ ਹੈਗੇ ਆ ਸਮਾਚਾਰ ਪੱਤਰ ਹੈਗੇ ਇਸ ਕਰਕੇ ਅੱਜ ਜਿਹੜੀ ਪੋਜੀਸ਼ਨ ਹੈ ਸਾਡੇ ਵਿਧਾਨ ਸਭਾ ਦੀ ਹੂੰ ਉਹ ਅਸੀਂ 2 ਸਾਲ ਪਹਿਲਾਂ ਚਾਰਥਾਲ ਵਿੱਚ ਉਹਨੂੰ ਬੰਨਣ ਨੂੰ ਹੀ ਲੱਗ ਰਹੇ ਤੇ ਇਹ ਅੱਜ ਇਸ ਕਰਕੇ ਜ਼ਰੂਰੀ ਹੈ ਇਹਨੂੰ ਤੁਰੰਤ ਜਿਹੜਾ ਹੈ ਮੈਂ ਕਹਾਗਾ ਇਹਦੀ ਐਗਜ਼ੀਕਿਊਸ਼ਨ ਸ਼ੁਰੂ ਹੋਣੀ ਚਾਹੀਦੀ ਠੀਕ ਹੈ ਆਪਰ ਗੁਪਤਾ ਸਾਹਿਬ ਇੱਕ ਇਹ ਵੀ ਸਵਾਲ ਸਮੇਂ-ਸਮੇਂ ਤੇ ਉੱਠਦਾ ਰਿਹਾ ਕਿ ਜੋ ਇੱਕ ਟੈਂਪਰੇਰੀ ਪ੍ਰਬੰਧ ਕੀਤਾ ਗਿਆ ਸੀ ਸਾਡਾ ਨੀਲਗਰਗ ਸਾਹਿਬ ਵੀ ਜੁੜੇ ਹੋਏ ਨੇ ਇਹੀ ਸਵਾਲ ਉਹਨਾਂ ਨੇ ਕੀਤਾ ਕਿ ਪਹਿਲਾ ਇੱਕ ਰਾਜਧਾਨੀ ਇਕੱਠੀ ਕੀਤੀ ਗਈ ਉਦੋਂ ਸੂਬਿਆਂ ਦੀ ਵੰਡ ਹੋਈ ਸੀ ਪਰ ਬਾਅਦ ਦੇ ਵਿੱਚ ਇੱਕ ਅਲੱਗ ਹਰਿਆਣਾ ਦੀ ਰਾਜਧਾਨੀ ਵਢਾਈ ਜਾਣੀ ਚਾਹੀਦੀ ਸੀ ਪੰਜਾਬ ਦੀ ਅਲੱਗ ਤੋਂ ਕਿਉਂਕਿ ਪੰਜਾਬ ਦੇ ਪਿੰਡਾਂ ਤੇ ਬਣਿਆ ਹੋਇਆ ਚੰਡੀਗੜ੍ਹ ਇਸ ਲਈ ਦਾਵਾ ਪੰਜਾਬ ਦਾ ਇਸਤੇ ਕੀਤਾ ਜਾਂਦਾ ਹੈ ਇਸ ਨੂੰ ਲੈ ਕੇ ਕੀ ਸੋਚਦੇ ਹੋ ਕਿ ਅਲੱਗ ਤੋਂ ਰਾਜਧਾਨੀ ਬਣਦੀ ਚਾਹੀਦੀ ਸੀ ਕਿ ਪੰਚਕੂਲਾ ਨੂੰ ਰਾਜਧਾਨੀ ਬਣਾਇਆ ਜਾ ਸਕਦਾ ਸੀ ਜਿਸ ਤਰ੍ਹਾਂ ਉਸ ਨੂੰ ਵੀ ਇੱਕ ਕਾਫੀ ਜ਼ਿਆਦਾ ਕਿਉਂਕਿ ਟਰਾਈ ਸਿਟੀ ਦੇ ਵਿੱਚ ਇਨਕਲੂਡ ਹੈ ਕਾਫੀ ਡਿਵੈਲਪਡ ਏਰੀਆ ਇਹ ਜਿਹੜੀ ਤੁਸੀਂ ਗੱਲ ਕੀਤੀ ਕਿ ਪੰਜਾਬ ਦੇ ਪਿੰਡਾਂ ਦੇ ਉੱਤੇ ਚੰਡੀਗੜ੍ਹ ਬਣਿਆ ਹੋਇਆ ਹੈ ਇਹ ਬਿਲਕੁਲ ਗਲਤ ਹੈ ਉਹ ਜਦੋਂ ਬਣਿਆ ਸੀ ਚੰਡੀਗੜ੍ਹ ਉਸ ਵੇਲੇ ਜੁਆਇੰਟ ਪੰਜਾਬ ਸੀਗਾ ਉਹ ਪੰਜਾਬ ਵੀ ਸੀ ਹਰਿਆਣਾ ਵੀ ਸੀਗਾ ਉਸ ਤੋਂ ਬਾਅਦ ਜਦੋਂ ਇਹ ਅਲੱਗ-ਅਲੱਗ ਹੋਏ ਤਾਂ ਇਹ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ ਯੂਨੀਟ ਟੈਰੀ ਬਣਿਆ ਸੀਗਾ ਹੂੰ ਉਸ ਤੋਂ ਬਾਅਦ ਤੁਸੀਂ ਇਹ ਗੱਲ ਕਹੋਗੇ ਇਹ ਪੰਜਾਬ ਦੇ ਪਿੰਡਾਂ ਦੇ ਜ਼ਮੀਨ ਦੇ ਉੱਤੇ ਬਣਿਆ ਸੀ ਗਲਤ ਹੈ ਉਹਨਾਂ ਹੀ ਹੱਕ 40% ਸਾਡਾ ਹੈਗਾ 60% ਪੰਜਾਬ ਦਾ ਹੈਗਾ ਇਹ ਤਾਂ ਸਾਡੇ ਉਸ ਚ ਲਿਖਿਆ ਹੋਇਆ ਤੇ ਇਸ ਕਰਕੇ ਆਸੀ ਜਿਹੜੀ ਇਹ ਬਿਲਡਿੰਗ ਬਣਾ ਰਹੇ ਆ ਨੰਬਰ 1 ਹੂੰ ਨੰਬਰ 2 ਜਿਹੜਾ ਹੈ ਕੋਈ ਪਹਿਲੀ ਬਿਲਡਿੰਗ ਨਹੀਂ ਬਣ ਰਹੀ ਹੈ ਪੰਜਾਬ ਦਾ ਪੁਲਿਸ ਦਾ ਕਰ ਜਿਹੜਾ ਵੱਡਾ ਜਿਹੜਾ ਹੈਗਾ ਆਫਿਸ ਹੈਗਾ ਉਹ ਚੰਨੀਗੜ੍ਹ ਦੇ ਵਿੱਚ ਬਣਿਆ ਹੋਇਆ ਹੈ। ਕਿਉਂ ਉਹ ਫਿਰ ਉਹ ਪੰਜਾਬ 'ਚ ਨਹੀਂ ਬਣਨਾ ਚਾਹੀਦਾ ਸੀਗਾ? ਲੁਧਿਆਣਾ ਜਾਂ ਜਲੰਧਰ 'ਚ ਨਹੀਂ ਬਣਨਾ ਚਾਹੀਦਾ ਸੀ ਇੱਥੇ ਕਿਉਂ ਬਣਾਇਆ? ਪੰਜਾਬ ਦੀ ਇਹ ਮਿੰਨੀ ਸੈਕਟਰੀਅਟ ਬਣਿਆ ਹੋਇਆ ਹੈਗਾ। ਤੇ ਇਹ ਜਿਹੜੀ ਹੈਗਾ ਹਰਿਆਣਾ ਦਾ ਮਿੰਨੀ ਸੈਕਟਰੀਅਟ ਬਣਿਆ ਹੋਇਆ। ਇਹ ਕੋਈ ਪਹਿਲੀ ਬਿਲਡਿੰਗ ਨਹੀਂ ਜਿਹੜੀ ਐਗਜ਼ੀਕਿਊਟ ਹੋ ਰਹੀ ਹੈ। ਮੈਂ ਸਮਝਦਾ ਕਿ ਪੰਜਾਬ ਨੂੰ ਹਾਂ ਹਪੂਗਨ ਸਿੰਘ ਮਾਨ ਹੋ ਰਾਇਆ ਇਹ ਗੱਲ ਕਹੀ ਸੀ ਕਿ ਅਸੀਂ ਵੀ ਬਣਾਵਾਂਗੇ। हां ਉਹਨਾਂ ਨੂੰ ਲੱਗਦਾ ਹੈ ਪੈਸੀ ਦੇਣ ਜ਼ਮੀਨ ਦੇਣ ਜਾਂ ਜੁਗਲੀ ਚੰਡੀਗੜ੍ਹ ਦੇ ਨਾਲ ਸਮਝੌਤਾ ਕਰਕੇ ਅਗਰ ਉਹਨਾਂ ਨੂੰ ਜ਼ਰੂਰਤ ਹੈ ਤਾਂ ਉਹ ਵੀ ਬਣਾ ਲੈਣ ਸਾਲੋਂ ਦਾ ਕੋਈ ਇਤਰਾਜ਼ ਨਹੀਂ ਠੀਕ ਹੈ ਆ ਗੁਪਤਾ ਸਾਹਿਬ ਇਸ ਤੇ ਆਪਾਂ ਜਵਾਬ ਨੀਲ ਗਰਗਜੀ ਤੋਂ ਲੈਣੇ ਆ ਆਪਦੇ ਸਪੋਕਸਪਰਸਨ ਨੇ ਗਰਗਜ ਸਾਹਿਬ ਇਸ ਤੇ ਕੀ ਬੋਲਣਾ ਚਾਹੋਗੇ ਦੇਖੋ ਇਹ ਗੁਪਤਾ ਜੀ ਨੂੰ ਬੜੇ ਧਿਆਨ ਨਾਲ ਸੁਣ ਰਿਹਾ ਸੀ ਬੜੇ ਸੀਨੀਅਰ ਨੇਤਾ ਹੈਗੇ ਆ ਅ ਲੇਕਿਨ ਇਹ ਗੱਲ ਇਹਨਾਂ ਦਾ ਕਹਿਣਾ ਕਿ ਇਹ ਪੰਜਾਬ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਹਰਿਆਣੇ ਦਾ ਹੱਕ ਤੇ ਪੰਜਾਬ ਦਾ ਹੱਕ ਬਰਾਬਰ ਹੈ ਜਾਂ 60 40 ਦਾ ਬਿਲਕੁਲ ਬੇਬੁਨਿਆਦ ਹੈਗਾ ਇਹ ਅਕਸਰ ਤੁਸੀਂ ਦੇਖੋ ਕਿ ਪਿਛਲੇ 15 20 ਸਾਲ ਜਦੋਂ ਤੁਸੀਂ ਸੁਣਦੇ ਆ ਉਦੋਂ ਵੀ ਅਕਸਰ ਇਹ ਗੱਲਾਂ ਉੱਠਦੀਆਂ ਸੀ ਕਿ ਹਰਿਆਣੇ ਆਪਣੀ ਰਾਜਧਾਨੀ ਗੁੜਗਾਉਂ ਦੀ ਵੀ ਗੱਲ ਹੋਇਆ ਕਰਦੀ ਸੀ ਉਹ ਬਣਾਉਣੀ ਆ ਕਿਉਂਕਿ ਜਦੋਂ ਪਾਰਟੀਸ਼ਨ ਹੁੰਦੀ ਆ ਰਾਜਧਾਨੀ ਹਮੇਸ਼ਾ ਜਿਹੜਾ ਮੇਨ ਜਾਨੀ ਕਿ ਪਹਿਲਾਂ ਤੋਂ ਸੂਪਾ ਹੁੰਦਾ ਉਹਦੇ ਕੋਈ ਰਹਿੰਦੀ ਹੈਗੀ ਐ ਤੇ ਬਾਕੀ ਸੂਪਿਆਂ ਦੇ ਵਿੱਚ ਵੀ ਦੇਖ ਲਓ ਫਿਰ ਇਹ ਕਾਨੂੰਨ ਬਾਕੀ ਥਾਵਾਂ ਤੇ ਲਾਗੂ ਕਿਉਂ ਨਹੀਂ ਹੈਗਾ ਇਹ ਚੰਡੀਗੜ੍ਹ ਪੰਜਾਬ ਦਾ ਹੀ ਹੈ ਔਰ ਪੰਜਾਬ ਦਾ ਹੀ ਰਹੇਗਾ ਨੰਬਰ 1 ਗੁਪਤਾ ਜੀ ਦੀ ਗੱਲ ਮੰਨ ਵੀ ਲਵਾ 60 ਤੇ 40 ਦੀ ਰੇਸ਼ੋ ਦਾ ਫਿਰ ਇਹਨਾਂ ਨੂੰ ਜਾਨੀ ਕਿ ਪੰਚਕੁਲਾ ਦੇ ਵਿੱਚ 12 ਏਕੜ ਇਸ ਏਵਰੇਜ ਦੇ ਵਿੱਚ ਜ਼ਮੀਨ ਦੇਣ ਦੀ ਕੀ ਜ਼ਰੂਰਤ ਸੀ ਇਹਨਾਂ ਦਾ ਤਾਂ 40% ਹੱਕ ਉੱਤੇ ਹੈਗਾ ਫਿਰ ਪਿਓਸ 40% ਹੱਕ ਦੇ ਉੱਤੇ ਇਹਨਾਂ ਜਾਨੀ ਕਿ ਉਸ ਦੇ ਬਦਲੇ ਇਹਨਾਂ ਨੂੰ 12 ਏਕੜ ਜ਼ਮੀਨ ਦੇਣ ਦੀ ਕੋਈ ਨੋਬਤ ਆਈ ਉਹ ਇਸ ਕਰਕੇ ਦੇ ਰਹੇ ਨੇ ਬੇਸਿਕਲੀ ਮਸਲੇ ਨੂੰ ਹੋਰ ਗੁਲ ਜਾਣ ਉਹ ਜਾਣਾ ਚਾਹੁੰਦੇ ਆ ਗੁੰਝਲਦਾਰ ਬਣਾਉਣਾ ਚਾਹੁੰਦੇ ਆ ਤਾਂ ਕਿ ਉਹ ਚੰਡੀਗੜ੍ਹ ਦੀ ਜ਼ਮੀਨ ਪੰਚਕੁਲਾ ਚ ਹੋਏਗੀ ਪੰਚ ਹਰਿਆਣੇ ਦੀ ਜਿਹੜੀ ਵਿਧਾਨ ਸਭਾ ਹੋ ਤੁਸੀਂ ਚੰਡੀਗੜ੍ਹ ਚ ਬਣਾ ਦਿਓ ਤਾਂ ਇਸ ਤਰੀਕੇ ਨੇ ਹੌਲੀ ਹੌਲੀ ਕਰਕੇ ਇਹ ਮਿੱਠੇ ਜ਼ਹਿਰ ਦੀ ਤਰ੍ਹਾਂ ਪੰਜਾਬ ਨੂੰ ਡੱਸ ਰਹੇ ਹੈਗੇ ਔਰ ਪੰਜਾਬ ਦੇ ਜਿਹੜੇ ਹੱਕਾਂ ਨੂੰ ਖਤਮ ਕਰ ਰਹੇ ਨੇ ਚਾਹੇ ਉਹ ਪੰਜਾਬੀ ਯੂਨੀਵਰਸਿਟੀ ਗਰਸਪਾ ਇਸ ਦਾ ਜਵਾਬ ਲੈਣੇ ਹੈ ਗਿਆਨ ਚੰਦ ਗੁਪਤਾ ਜੀ ਤੋਂ ਗੁਪਤਾ ਸਾਹਿਬ ਕੀ ਕਹਿਣਾ ਚਾਹੋਗੇ ਇਸ ਦੇ ਉੱਤੇ ਜੇਕਰ 40% ਹੱਕ ਹੈ ਤਾਂ ਲੱਗਦਾ ਜ਼ਮੀਨ ਕਿਉਂ ਦਿੱਤੀ ਜਾ ਰਹੀ ਹੈ ਜੀ ਅਸੀਂ ਜਿਹੜੀ ਜ਼ਮੀਨ ਦਿੱਤੀ ਹੈਗੀ ਹੈ ਕਿਹਨੂੰ ਦਿੱਤੀ ਹੈਗੀ ਹੈ ਯੂਟੀ ਨੂੰ ਦਿੱਤੀ ਹੈ ਯੂਟੀ ਦੇ ਵਿੱਚੋਂ ਜਦੋਂ ਮਰਜ਼ੀ ਸਾਡਾ 40% ਹਿੱਸਾ ਹੋਏਗਾ ਸਾਡੇ ਕੋਲ ਆ ਜਾਊਗਾ ਜੀ ਅਸੀਂ ਯੂਟੀ ਨੂੰ ਦੇ ਰਹੇ ਹਾਂ 40% ਉਹ ਯੂਟੀ ਦੇ 40% ਦੇ ਵਿੱਚ 12 ਏਕੜ ਜ਼ਮੀਨ ਇਕੱਠੀ ਹੋਊਗੀ ਜਦੋਂ 40% ਹਿੱਸਾ ਹੋਏਗਾ ਸਾਡੇ ਕੋਲ ਆ ਜਾਏਗਾ 40% ਠੀਕ ਹੈ ਗਰਗ ਸਾਹਿਬ ਕੀ ਕਰਨਾ ਚਾਹੋਗੇ ਜੋ ਜਿੱਦਾਂ ਪਹਿਲਾਂ ਵੀ ਆਖਿਆ ਸੀ ਇਸ ਦੇ ਉੱਤੇ ਡੈਫੀਨਿਟਲੀ ਹੈ ਪੰਜਾਬ ਦੇ ਲਈ ਬਹੁਤ ਵੱਡਾ ਇਹ ਇੱਕ ਇਮੋਸ਼ਨਲ ਮੁੱਦਾ ਹੈਗਾ ਔਰ ਇਹ ਦੋ ਸੂਬਿਆਂ ਦੇ ਵਿੱਚ ਜਾਣਬੁੱਝ ਕੇ ਬਖੇੜਾ ਖੜਾ ਕਰਨ ਵਾਲੀ ਗੱਲ ਹੈਗੀ ਹੈ ਕੇਂਦਰ ਦੀ ਬੀਜੇਪੀ ਦੀ ਠੀਕ ਹੈ ਨਾ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਹੈਗਾ ਪੰਜਾਬ ਦੇ ਉੱਤੇ ਕਿਸੇ ਵੀ ਤਰੀਕੇ ਨਾਲ ਅਸੀਂ ਆਪ ਦਾ ਹੱਕ ਹੈ ਜਿਹੜਾ ਉਹ ਨਹੀਂ ਛੱਡ ਸਕਦੇ ਔਰ ਇਸ ਦੇ ਵੀ ਹਰ ਸੰਭਵ ਜਿਹੜੀ ਕੋਸ਼ਿਸ਼ ਤੇ ਹਰ ਸੰਭਵ ਜਿਹੜੀ ਲੜਾਈ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਚਾਹੇ ਉਹ ਵਿਧਾਨ ਸਭਾ ਲੈਵਲ ਤੇ ਹੋਵੇ ਪਛੜਕਾਂ ਦੇ ਉੱਤੇ ਹੋਵੇ ਕਾਨੂੰਨ ਦੇ ਵਿੱਚ ਹੋਵੇ ਸੁਪਰੀਮ ਕੋਰਟ ਦੇ ਵਿੱਚ ਹੋਵੇ ਬਿਲਕੁਲ ਉਹ ਲੜਾਈ ਲੜਾਂਗੇ ਕਿਉਂਕਿ ਪੰਜਾਬ ਦੇ ਨਾਲ ਸ਼ਰੇਆਮ ਜਿਹੜਾ ਇਹ ਤੱਕਾ ਹੈਗਾ ਇਹ ਮਤਲਬ ਤੁਸੀਂ ਦੇਖੋ ਲਗਾਤਾਰ ਪਿਛਲੇ 10 ਸਾਲਾਂ ਤੋਂ ਬੀਜੇਪੀ ਦੀ ਕੇਂਦਰ ਸਰਕਾਰ ਅੰਨੇ ਬਹਾਨੇ ਕਦੇ ਪੰਜਾਬ ਯੂਨੀਵਰਸਿਟੀ ਹੋਵੇ ਬੀਵੀਐਮਬੀ ਹੋਵੇ ਪਚੰਡੀਗੜ੍ਹ ਦੇ ਵਿੱਚ ਜਿਹੜੀ ਕਿ ਪ੍ਰਸ਼ਾਸਨ ਚਲਾਉਣ ਦੇ ਲਈ EMPLOYES ਦੀ ਗੱਲ ਹੋਵੇ ਠੀਕ ਹੈ ਨਾ ਹਰ ਇੱਕ ਚੀਜ਼ ਤੇ ਹੌਲੀ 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 ਕਰਕੇ ਹੋ ਪੰਜਾਬ ਨੂੰ ਜਿਹੜਾ ਹੈਗਾ ਉਹਦੇ ਹੱਕਾ ਤੋਂ ਵਾਂਝੇ ਕਰ ਰਹੀ ਹੈ ਅੱਜ ਇਹ ਸਭ ਤੋਂ ਵੱਡਾ ਬੁਲੰਡਰ ਜਿਹੜਾ ਹੈਗਾ ਉਹ ਬੀਜੇਪੀ ਦੀ ਕੇਂਦਰ ਸਰਕਾਰ ਕਰ ਰਹੀ ਹੈ ਆਪਣੀ ਕੋਝੀ ਸਾਸ਼ਤ ਵਾਸਤੇ ਸੌੜੀ ਸਿਆਸਤ ਵਾਸਤੇ ਉਹ ਦੋ ਸੂਬਿਆਂ ਨੂੰ ਦੋ ਭਰਾਵਾਂ ਨੂੰ ਜਿਹ ਦੀ ਕਿ ਬਿਲਕੁਲ ਜ਼ਰੂਰਤ ਨਹੀਂ ਹੈਗੀ ਔਰ ਨੇਚਰਲੀ ਇਹ ਗਰਗ ਸਰ ਮੈਂ ਤੁਹਾਨੂੰ ਇੱਥੇ ਰੋਕਣਾ ਚਾਹਾਂਗਾ ਸੱਡ ਨਾਲ ਜੁੜਨ ਦੇ ਲਈ ਧੰਨਵਾਦ ਗਿਆਨ ਚੰਦ ਗੁਪਤਾ ਜੀ ਨੀਲ ਗਰਗ ਜੀ ਹਰਜੀਤ ਗਰੇਵਾਲ ਤੇ ਇਸ ਤੋਂ ਇਲਾਵਾ ਸੀਨੀਅਰ ਜਰਨਲਿਸਟ ਪ੍ਰਮੋਦ ਸ਼ਰਮਾ ਸੱਡ ਨਾਲ ਸਾਰੇ ਜੁੜੇ ਤੇ ਆਪ ਕੋ ਆਪਣੇ ਜ਼ਰੂਰ ਜਿੱਤੇ ਜਾਣਕਾਰੀ ਦੇ ਨਾਲ ਇੱਥੇ ਸਾਂਝ ਪਾਈਏ ਤੇ ਇੱਥੇ ਤੁਹਾਨੂੰ ਇਹ ਵੀ ਦੱਸਤੀਏ ਕਿ ਇਸ ਮੁੱਦੇ ਦੇ ਉੱਤੇ ਇਲਜ਼ਾਮ ਜ਼ਰੂਰ ਲੱਗਦੇ ਰਹੇ ਤੇ ਚਰਚਾ ਹੁਣ ਵੀ ਇਹੀ ਹੈ ਕਿ ਆਖਰਕਾਰ ਰਾਜਸਤਾਨੀ ਹੈ ਕਿਸ ਦੀ ਰਾਜਸਤਾਨੀ ਤੇ ਹੱਕ ਕਿਸ ਦਾ ਕਿ ਪੰਜਾਬ ਦੇ ਪਿੰਡ ਜਿਸ ਦਾ ਦਾਵਾ ਅਕਸਰ ਹੁੰਦਾ ਰਿਹਾ ਹੈ ਕਿ ਪੰਜਾਬ ਦੇ ਪੱਡਾ ਤੇ ਚੰਡੀਗੜ੍ਹ ਬੜਿਆ ਪਰ ਹਰਿਆਣਾ ਦੇ ਕੋਲ ਵੀ ਤਰਕ ਕਪੜਾ ਹੈ ਕਿ ਜੇਕਰ ਵੰਡ ਪੰਜਾਬ ਦੀ ਹੋਈ ਤਾਂ ਫਿਰ ਉਸ ਤੋਂ ਬਾਅਦ ਹਿੱਸਾ 40% ਉਹਨਾਂ ਦਾ ਹੈ